ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਲੋ ਬਾਈ।
ਬੈਠੇ ਆ ਜੀ, ਦਲਵੀਰ ਨੇ ਛੱਡਿਆ ਪਾਣੀ ਗੰਨੇ ਨੂੰ।
ਪਾਣੀ ਛੱਡਿਆ ਵਾ, ਜਿਹੜਾ ਮੀਂਹ ਪਿਆ ਚਾਚੇ, ਬੂਟੇ 'ਚ ਤਾਂ ਕੁਛ ਨਹੀਂ ਹੈ ਉਹ।
ਹੈਂ?
ਬੂਟੇ 'ਚ ਤਾਂ ਕੁਛ ਨਹੀਂ ਹੈ ਉਹ।
ਬੂਟੇ ਨੂੰ ਕਿਆ ਕਰਨਾ ਉਹਨੇ, ਬੂਟੇ ਨੂੰ ਸਾਲੇ।
ਹਜੇ ਰੜੇ ਜਾਏਗਾ ਮਾੜਾ ਮੋਟਾ ਗਿੱਲ ਗੁੱਲ ਜੀ, ਬੂਟਿਆਂ ਬਾਟੇ ਸੁੱਕਾ।
ਪਾਣੀ ਤੇ ਲਾਉਣਾ ਪੈਣਾ ਗੰਨੇ ਗੁੰਨੇ ਨੂੰ ਤਾਂ ਬੂਟਿਆਂ ਨੂੰ।
ਮੈਂ ਕਹਿੰਦਾ ਜਿਹੜੇ ਹਿਸਾਬ ਨਾਲ ਧੁੱਪ ਆ,
ਕਣਕਾਂ ਨੂੰ ਠੀਕ ਆ ਬਸ, ਕਣਕਾਂ ਪੱਕ ਜਾਣੀਆਂ ਇਹਦੇ ਨਾਲ।
ਪੱਕ ਜੂਗੀਆਂ।
ਹਾਂ।
ਜਿਕਣਾ ਹਰੀਆਂ ਹੀ ਨਹੀਂ ਪੱਕਣੀਆਂ।
ਇਹ ਤਾਂ ਐਂ ਲੱਗ ਇਹਨਾਂ ਦਾ ਕੁਛ ਨਹੀਂ, ਵੀ ਹੋ ਜਾਣੀ ਆ ਹੁਣ, ਤੂੰ ਹਵਾ ਫਿਰ ਜੂਗੀ ਹੁਣ ਤਾਂ। ਹੁਣ ਪਾਸੇ ਖੜ ਕੇ ਨਹੀਂ ਗਈ।
ਤੁਸੀਂ ਲਾਉਣਾ ਕਣਕ ਨੂੰ?
ਹੁਣ ਨਹੀਂ ਲੱਗਣਾ ਹੈਗਾ ਯਾਰ।
ਫਿਰ ਤਾਂ ਮੈਂ ਦੂਆ ਪਾਣੀ ਨਾ ਲਾਵਾਂ।
ਕਾਹਨੂੰ?
ਤੂੰ ਕਣਕ ਨੂੰ, ਉਹਨੂੰ ਗੰਨੇ ਨੂੰ। ਅਰਸ਼ ਵੀ ਕਹਿੰਦਾ ਮੋਗਾ ਖੋਲਣਾ ਸਿਰੇ ਵਾਲਾ, ਪੈਪ ਬੰਨ ਲੂੰਗੇ ਇਹਨੂੰ ਕਹਿੰਦਾ। ਫਿਰ ਤਾਂ ਭਰੀ ਜਾਊਗਾ ਜਿੰਨਾ ਕੁ ਭਰਨਾ ਉਹਨੇ ਸਿਰੇ ਪਰ। ਉਹ ਪੈਪ ਮੋਗਾ ਖੋਲ ਦੇਣਾ।
ਖਾਲੇ ਪਾ ਨਹੀਂ ਪੰਡਾ ਕਣਕ ਦੇ ਬਾਅਦ ਹੁਣ ਇਹਨੂੰ ਕਹਿ ਕੇ।
ਜਾਂ ਕਿਹੜਾ ਤੁਸੀਂ ਮੰਨੇ ਆ।
ਹੋਰ ਇਹਨੂੰ ਮੈਂ ਕਹੀ ਆ, ਮੈਂ ਖਾਲ ਪਾ ਲਾ ਉੱਥੇ ਲਾਗ ਲਾਗ। ਮੌਜ ਕਰਨੀ ਸੀ ਸਾਲੀ। ਸਾਰਾ ਪਾਣੀ ਤੇ ਜਾਂਦਾ ਉਧਰ ਨੂੰ। ਠੀਕ ਨਹੀਂ?
ਬਾਜੀ ਬਸ।
ਹੋਰ?
ਮੰਨੇ ਨਹੀਂ ਜਾਂ ਤਾਂ।
ਹਾਂ।
ਜਾਂ ਤਾਂ ਕਹਿੰਦੇ ਮੀਂਹ ਬਹੁਤ ਦੱਸਿਆ ਬਸ।
ਕਿੰਨਾ ਕੁ ਰਹਿ ਗਿਆ ਤੇਰਾ ਹੁਣ?
ਚਲਾਈ ਆ ਜੇ, ਘੰਟਾ ਕੁ ਹੋਇਆ।
ਫਲੈਟ ਵੀ ਮੈਂ ਕਹਿੰਦਾ ਲੇਟ ਹੀ ਹੋਣੀ ਹੈ ਨਾ।
ਹਾਂ।
ਉਹ ਵੀ ਹਨੇਰੀ ਦੇ ਬਾਅਦ ਹੁਣੀ ਆਈ ਅੱਜ।
ਉਦਣ ਦੇ ਬਾਅਦ ਜੇ ਆਈ ਆ। ਪਹਿਲਾਂ ਉਹ ਦਰਖਤ ਜੇ ਵੱਢੇ ਤਾਂ ਇਹ ਲਾਈਨ ਚੱਲੀ ਆ।
ਹੋਰ ਅੱਜ ਤਾਂ ਦੇਖਦੇ ਜਾਈ ਤੂੰ ਗਾਹਾਂ ਨੂੰ।
ਫਿਊਜ਼ ਉਡਾਈ ਗਈ ਹਵਾ ਨਾਲ।
ਸਾਡੇ ਤਾਂ ਗਾਹਾਂ ਨੂੰ ਦੂਏ ਤਰ੍ਹਾਂ ਹੀ ਚਾਹੀਦੀ ਲਾਈਟ।
Solar system.
Solar system ਹੀ ਦੂਆ ਹੀ, ਜਿਹੜਾ ਰੇਂਜ ਫੜਦਾ ਆ, ਨੈਟ ਹੈ, ਨੈਟ ਮੰਗਣੀ ਲਾਈਟ ਆਵੇ ਮੋਟਰਾਂ ਪਰ।
ਅੱਛਾ, ਅੱਛਾ।
ਤਾਰਾਂ ਤੂਰਾਂ ਹੋਣੇ ਨਾ।
ਐ ਨਹੀਂ।
ਇਹੀ ਜੀ ਸਕੀਮ ਆਵੇ ਕੋਈ।
ਹਾਂ।
ਬਿੱਲ ਵੀ ਫਿਰ ਨੈਟ ਵਾਂਗੂ, ਬਿੱਲ ਵੀ ਨੈਟ ਵਾਂਗੂ ਆਉਣਾ ਫਿਰ।
ਬਿੱਲ ਵੀ ਆਉਣਾ ਹੀ ਆ ਫਿਰ, ਬਿੱਲ ਤਾਂ ਆਉਣਾ ਹੀ ਆ।
ਬਿੱਲ ਵੀ ਏਦਾਂ ਹੀ ਆਉਣਾ ਫਿਰ ਨੈਟ ਵਾਂਗੂ।
ਆਇਆ, ਆ ਤਾਂ ਮੜ ਜੀ ਆਈ, ਆ ਦੇਖ ਤਾਂ ਆਪਣੇ ਸ਼ੈੱਡ ਥਾਈਂ ਸਾਰੇ ਬੂਟੇ।
ਇਹ ਦੇਖ ਅੱਗੇ ਇੱਧਰ ਨੂੰ ਦੇਖ। ਇਹ ਆ ਵੀ ਹਰੇ ਹੋ ਗਏ ਸਮਝ। ਬੂਟੇ ਖਤਮ ਆ ਬਸ।
ਆ, ਮੈਂ
ਖਤਮ ਆ, ਮੇਰਾ ਹੀ ਕਿੱਲਾ ਦੇਖਣਾ ਇੱਧਰ ਨੂੰ ਬਸ।
ਇੱਧਰ ਤਾਂ ਇਹ ਹੋਗਾ ਤਾਂ ਮੈਂ ਪਿੱਛੇ ਤਾਂ ਖਤਮ ਹੀ ਆ।
ਇੱਧਰ ਨੂੰ। ਟਰੈਕਟਰ ਹੀ 4 ਵਜੇ ਆਉਣ ਲੱਗ ਜੇ ਕਰਨੀ।
ਆ ਇਹਨਾਂ ਦੇ ਹੁਣ ਇੱਥੇ ਇਹ ਏਰੀਆ ਜਿੰਨਾ ਦੇ ਰਹਿ ਗਏ, ਮੰਨ ਕੇ ਚੱਲ 5 ਕਿੱਲੇ ਰਹਿ ਗਏ।
ਸਾਡੇ 5 ਕਿੱਲੇ ਰਹਿ ਗਏ ਉਰੋਂ ਟੱਕ ਬਸ।
ਆ 5 ਕਿੱਲੇ ਟੱਕ ਰਹਿ ਗਿਆ ਜਿਹੜਾ ਪੂਲਰ ਦੇ ਬਗੈਰ ਹੈ।
ਇੱਧਰ ਦੇ ਇਲਾਕੇ ਇਹ ਐਂ ਲੱਗ ਗਿਆ।
ਆਏ ਘੁੰਮ ਜਾ ਪਿੰਡ ਦਾ ਹੀ। ਸਾਰੇ ਹਾਂ।
ਇਹ ਐਂ ਵੀ ਘੁੰਮ ਗਿਆ ਉੱਪਰ ਨੂੰ। ਅਸੀਂ ਕਿਹਾ ਬਈ ਜਿੱਧਰ ਨੂੰ ਹੁਣ ਲੋਕ ਚੱਲਦੇ, ਉੱਧਰ ਨੂੰ ਨਹੀਂ ਜਾਣਾ।
ਨਾ ਨਾ, ਠੀਕ ਹੈ, ਗੈਲੇ ਚੱਲਣਾ ਚਾਹੀਦਾ।
ਨਹੀਂ ਨਹੀਂ, ਲੱਗ ਚੱਲਣਾ ਚਾਹੀਦਾ।
ਨਾ ਨਾ, ਗੈਲੇ ਚੱਲੋ, ਗੈਲੇ ਲਾ ਦੋ ਗਾਹਾਂ ਨੂੰ।
ਨਹੀਂ ਨਹੀਂ।
ਹਾਂ। ਪਰ ਸਰੋਂ ਦੀ ਵਢਾਈ ਪੈ ਗਈ ਹੈ ਨਾ?
ਪੂਰੀ ਚੱਲ ਪਈ।
6000 ਰੁਪਏ ਰੇਟ ਆ ਸਰੋਂ ਦਾ ਕਹਿੰਦੇ ਆਪਣੇ।
6 ਵੀ ਲਈ ਜਾਂਦੇ, 6500 ਵੀ ਲਈ
ਉਹੀ 6000, 6500 ਹੱਦ ਹੈ। ਇੰਨਾ ਵਿੱਚੇ ਵਢਾਈ, ਵਿੱਚੇ ਕਢਾਈ।
ਹਾਂ।
ਹਨਾ? ਵਢਾਈ ਕਢਾਈ ਵਿੱਚੇ ਆ ਕਹਿੰਦੇ, ਮੈਂ ਪੁੱਛ ਲਿਆ ਇੱਕ ਦੋ ਨੂੰ।
ਨਾ ਨਾ, ਕਢਾਈ ਵਿੱਚੇ ਆ।
ਹਾਂ।
ਪਿਛਲੀ ਵਾਰ ਮੈਂ 5800 ਨੂੰ ਕਢਾਈ ਤੀ।
ਆਹੋ, ਉਹੀ ਵਿੱਚੇ ਹੋ ਗਈ।
ਹਾਂ।
5000 ਦੀ ਪਰ ਉਹੀ 5800, 5000।
ਵਿੱਚੇ ਕਢਾਈ।
ਵਿੱਚੇ ਕਢਾਈ ਵਢਾਈ ਸਭ ਕੁਝ ਵਿੱਚੇ ਹੈ। ਠੀਕ ਹੈ ਇੰਨੇ ਨੂੰ ਤਾਂ।
ਸਰੋਂ ਆਪਾਂ ਬੀਜ ਤਾਂ ਲੈਂਦੇ ਚਾਚੇ, ਸਾਲੀ ਸਾਂਭਣੀ ਬਹੁਤ ਔਖੀ ਆ। ਹਾਂ। ਜਾਂ ਭਰੀ ਨਾ ਭਈਏ ਭਰੀ ਚੱਕਦੇ ਆ, ਜਾਂ ਜੀਸ ਬਹੁਤ ਪੈਂਦੀ ਆ।
ਦਿਲ ਘਟਦਾ ਹੈ। ਫਿਰ ਜੇ ਘਟਦੀ ਬਹੁਤ ਆ ਇਹ।
ਪੱਲੀ ਮੈਂ ਖੜਕਦੀ ਆ।
ਹੋਰ ਇੱਕ ਪੱਲੀ ਦੇ ਦੋ ਲੜ ਬੰਨ੍ਹਦੇ ਆ ਇਹ।
ਹਾਂ।
ਉਹ ਪੱਲੀ ਦੇ ਲੜ ਕੇ ਬਾਕੀ ਸਾਈਡ ਨੂੰ ਗਿਰ ਗਈ ਥੱਲੇ।
ਹਾਂ।
ਵਿੱਚ ਸਰੋਂ ਨਹੀਂ ਆਉਂਦੀ, ਸਰੋਂ ਖੇਤ ਥਾਈਂ, ਉਹਦੇ ਥਾਈਂ।
ਹਨਾ?
ਜ਼ਿਆਦਾ ਨਹੀਂ, ਆਪਾਂ ਕੁਆਂਟਲ 1.5 ਕੁਆਂਟਲ ਖਣਾਏ ਦਿੰਦੇ ਆ, ਜ਼ਿਆਦਾ ਨਹੀਂ ਜੀ।
ਤੂੰ ਮੇਰੀ ਗੱਲ ਸੁਣ ਲੈ, ਹੁਣ ਜਾ ਸਰੋਂ ਵੱਢ ਹੋ ਜਾਣੀ ਆਹ। ਇਹਦੇ ਬਾਅਦ ਕਬੂਤਰ ਦੇਖਿਆ ਕਿਸੇ ਖੇਤ ਮਾ ਤੇ ਉੱਠਿਆ ਪਿਆ?
ਹਾਂ।
ਇਹ ਕਬੂਤਰਾਂ ਦੀ ਚੁਗਣੀ ਸਾਰੀ।
ਚਲੋ।
ਇਹ ਹੱਕ ਆ, ਉਹਦਾ ਹੱਕ ਹੈ।
ਉਹਨਾਂ ਖਾਤਰ ਝੜਨੀ ਝੜਨੀ ਆ ਇਹ।
ਇਹ ਵੀ ਸਰਕਲ ਆ।
ਸਭ ਦਾ ਹੱਕ ਹੈ।
ਹਾਂ, ਉਹ ਕਬੂਤਰਾਂ ਨੇ ਤਾਂ ਫਿਰ ਚੁਗਣੇ ਆ ਦਾਣੇ।
ਨਾ ਨਾ ਬਾਈ, ਇਹ ਤਾਂ ਹੀ
ਡਾਰਾਂ ਦੀਆਂ ਡਾਰਾਂ ਆਉਣੀਆਂ ਫਿਰ।
ਸਾਰੀ ਉਹ ਅਸੀਂ ਹੂੰਝ ਲਈ, ਉਹ ਕਿਆ ਖਾਊਂਗੇ ਵਿਚਾਰੇ?
ਹਾਂ, ਸਭ ਦਾ ਦੇਖਦਾ ਮਹਾਰਾਜ।
ਨਾ ਨਾ, ਵਧੀਆ ਫਿਰ ਤਾਂ।
ਹਾਂ। ਹੋਰ। ਚੱਲ ਦੇਖੀਏ ਤੇ ਚੱਲੀਏ ਅੱਜ ਦਲਬੀਰ ਦੇ ਖੇਤਾਂ ਕੋਲ ਜਾਣਾ।
ਉਹ ਤੇਰਾ ਉਹ ਕਿੱਥੇ ਆ? ਤੇਰੀ ਗੜਾਈ ਵਾਲੀ ਕਿੱਥੇ ਆ ਉਹ?
ਕਿਹੜੀ? ਫਾਲੀ?
ਮੈਂ ਕਿਹਾ ਫਾਲੀ ਇੱਕ ਦੂਈ ਤੀ।
ਤਵੀਆਂ ਵਾਲੀ।
ਤਵੀਆਂ ਘਰਾਂ ਪਈਆਂ, ਫਾਲੀਆਂ ਰੋਪੜ ਇੱਥੇ ਪਈਆਂ।
ਰੋਪੜ?
ਰੋਪੜ ਨਹੀਂ, ਸ਼ੈੱਡ 'ਚ।
ਰੋਪੜ ਜ਼ਮੀਨ ਲੈ ਲਈ।
ਸ਼ੈੱਡ 'ਚ।
ਰੋਪੜ ਜਿੰਨੀ ਪੈਂਦੇ ਆ ਇਹਨਾਂ ਨੂੰ ਇੱਧਰ ਨੂੰ।
ਮੈਨੂੰ ਦੂਈਆਂ ਨਹੀਂ ਫਿਰ ਮੈਨੂੰ।
ਕਿਹੜੀਆਂ? ਤਵੀਆਂ। ਤਵੀਆਂ ਘਰਾਂ ਪਈਆਂ।
ਅੱਜ ਗੰਨਾ ਗੜਾਈ ਕਰਦਾ।
ਕਰਦੇ, ਘੁਮਾ ਦੇ।
ਇਹ ਮੁੱਢਾ ਇਹਨਾਂ ਦਾ, ਮੈਂ ਇਹ ਕਹਿੰਦੇ ਫਲਾਈਆਂ ਕਰਨੀਆਂ, ਮੈਂ ਤੁਸੀਂ ਤਵੀਆਂ ਵਾਲੇ ਨਾਲ ਕਰੋ ਉਹਦੇ ਚ।
ਉਹ ਤਵੀਆਂ ਮੁੰਡੇ ਚ ਘੱਟ ਨਹੀਂ ਲੱਗਣੀਆਂ, ਦੇਖ ਤੇ ਪੁੱਛ ਲੈ।
ਤੇ ਕਿਹੜੀ ਦੋਏ ਲੈ ਜੀ?
ਹੈਂ?
ਤੂੰ ਜਿਹੜੀ ਤੇਰੀ ਚੱਲੀ।
ਦੋ ਹੀ ਲੈ ਜਾ।
ਪਹਿਲਾਂ ਮੈਂ ਉਦੋਂ ਲਾ ਕੇ ਦੇਖਾਂ, ਤਵੀਆਂ ਉੱਪਰ ਭਾਰ ਰੱਖ ਕੇ ਨਾ।
ਹਾਂ।
ਕਿ ਜੇ ਮੈਂ ਫਾਲੀ ਵਿੱਚ ਉਹ ਕਰ ਲਈ, ਫਾਲੀ ਹੇਠਾਂ ਤੱਕ ਜਾਣੀ ਆ, ਉਹਨਾਂ 'ਚ ਜਾ ਪੱਟਣੀ।
ਗੰਨੇ ਦੇ ਬਣੇ ਹੋਏ ਨਾ ਮੇੜੇ।
ਮੇੜੇ ਜਿਹੇ ਬਣੇ ਹੋਏ ਕਹਿੰਦਾ ਜਾ ਪੱਟਣੇ ਉਹਨਾਂ।
ਚੱਲ ਦੇਖ ਲੈ।
ਜਿਹੜਾ ਕੋਈ
ਦੋਏ ਲੈ ਜਾਂਦੇ ਆ। ਜਿਹੜਾ ਲੋਟ ਲੱਗਿਆ ਉਹ ਕਰ ਦੂੰਗਾ ਗੜਾਈ।
ਰੇੜੇ ਤੇ ਦੋਏ ਚੜਾ ਲੈ ਜਾ। ਠੀਕ ਨੀ? ਰੇੜੇ ਪਰ ਜਾਣੀ ਐ।
ਰੇੜੇ ਪਰ ਜਾਣੀ ਆ ਯਾਰ।
ਦੋਏ ਰੱਖ ਲੈ ਜਾ, ਜਿਹੜਾ ਚੀਜ਼ ਚੱਲੀ ਉਹ ਚਲਾ ਲਈ। ਠੀਕ ਨੀ?
ਸਹੀ ਬਾਤ।
ਉਹ ਇੱਕ ਹੈ ਚਾਚੇ।
ਹਾਂ।
ਆ ਜਹਾਜ਼ ਸਾਲੇ ਇੱਥੇ ਘੁੰਮੀ ਜਾਂਦੇ ਆ।
ਇਹ ਪਤਾ ਨਹੀਂ ਕਾਹਦੀ ਤਿਆਰੀ ਕਰਦੇ ਸਾਲੇ।
ਮੀਂਹ ਪਾ ਦੇਣਾ।
ਹੈਂ?
ਹੈਂ? ਮੀਂਹ।
ਬੱਦਲ ਜਿਹੇ ਇਹਨਾਂ ਨੇ ਕੱਢੇ ਹੋਏ ਆ ਇਹ। ਕੱਲ ਸ਼ਾਮ ਨੂੰ ਬਹੁਤ ਤੇ।
ਨਹੀਂ, ਇੱਕ ਤਾਂ ਅੱਗੇ ਹੁੰਦੇ ਤੇ ਐਂ ਲੰਘ ਜਾਂਦੇ ਤੇ, ਐਂ ਲੰਘ।
ਹੁਣ ਤਾਂ ਗੇੜੀ ਕੱਟੀ ਇੱਥੇ ਹੀ ਘੁੰਮੀ ਜਾਂਦੇ ਆ, ਪਤਾ ਨਹੀਂ ਹਰਿਆਈ ਪਸੰਦ ਆ ਗਏ ਇਹਨਾਂ ਦੇ ਆਹ।
ਇਹ ਸਾਲੇ ਇੱਥੇ ਹੀ ਘੁੰਮੀ ਜਾਂਦੇ ਆ। ਹਰਿਆਈ ਦੇਖਦੇ।
ਹਰਿਆਈ ਦੇਖਦੇ ਆ ਉਹਦੇ।
ਜ਼ਮੀਨ ਦੇ ਤੇ ਫਿਰਦੇ ਆ ਉਰੇ, ਰਾਈ ਬਹੁਤ ਆ ਬਾਈ, ਜ਼ਮੀਨ ਲਵਾਂਗੇ ਇਹ, ਅੜਾਨੀ ਨਹੀਂ ਹੁਣ ਇਹ।
ਖਬਰ ਇਹਨਾਂ ਨੂੰ ਉੱਪਰ ਤੇ ਪਹਾੜੀ ਇਲਾਕੇ ਦਿਖਦਾ ਵੀ ਸਾਲੇ ਹਰਿਆਈ ਹਰਿਆਈ ਉਰੇ ਤਾਂ।
ਘੁੰਮਣ ਆਉਣ ਲੱਗ ਜਵੇ ਉਰੇ। ਆ ਉੱਪਰ ਤੇ ਤਾਂ ਐਂ ਲੱਗਦਾ ਹੋਣਾ ਵੀ ਆਹ ਹਰਿਆਈ ਓ ਹਰਿਆਈ।
ਆਹ ਹਰਿਆਈ ਆ।
ਗਾਂਹ ਨੂੰ ਭਾਈ ਤੈਨੂੰ ਪਹਾੜ ਆਈ ਜਾਂਦੇ ਆ।
ਨਾ ਆਪਣਾ ਤਾਂ ਹੈਗਾ।
ਹੈਂ?
ਗ੍ਰੀਨ ਬੈਲਟ ਆਉਣੀ ਤਾਂ।
ਹੋਰ?
ਬਾਈ ਫਰਕ ਆ ਬਹੁਤ ਸਾਡੇ ਤਾਂ।
ਹੋਰ?
ਸਾਡੇ ਤਾਂ ਮੀਂਹ ਹੋਵੇ ਸਾਨੂੰ ਪਹਾੜ ਦਿਖਣ ਲੱਗ ਜਾਂਦੇ ਇੱਧਰ।
ਹੋਰ, ਨੇੜੇ ਪਹਾੜ ਆ।
ਉਹ ਵੀ ਆਪਣੇ ਇਲਾਕੇ ਮਾ ਦਰਖਤ ਜ਼ਿਆਦਾ ਸਾਰੇ ਪੰਜਾਬ ਨਾਲੋਂ।
ਲਾਕਡਾਊਨ ਚ ਇੱਧਰ ਵਾਲੇ ਪਹਾੜ ਵੀ ਲੱਗ ਤੇ ਕਦੇ ਦਿਖੇ ਨਹੀਂ ਹੈਗੇ ਆ ਕਾਲੇ ਕਾਲੇ ਹਲੇ ਉੱਚੇ ਉੱਚੇ ਜੇ।
ਆਹ ਦੂਰ ਆ ਉਹ।
ਹਾਂ।
ਫੇਰ ਲਵਾ ਦੀ ਲਾਕਡਾਊਨ।
ਹਾਂ, ਨਾ ਨਾ।
ਆ ਕਸੌਲੀ ਵਾਲੇ ਆ ਘੁੰਮ ਕੇ ਆਏ।
ਗੱਗੇ ਬਿਨਾ ਮੀਂਹ ਪਏ ਤੇ ਦਿਖਣ ਲੱਗ ਗਏ ਤੇ ਕਾਹਤੇ ਮੌਸਮ ਇੰਨਾ ਸਾਫ਼ ਹੋ ਗਿਆ ਤਾ। ਆ ਗੱਡ ਖਾਨਾ ਗੱਡ ਗੁੱਡ ਖਾਨਾ ਸਾਰਾ ਅੰਦਰ ਤਾ।
ਪ੍ਰਦੂਸ਼ਣ ਨਹੀਂ ਤਾਂ ਹੈਗਾ। ਪ੍ਰਦੂਸ਼ਣ ਨਹੀਂ ਤਾਂ ਜਮਾਂ ਹੀ।
ਤੇ ਬੰਦੇ ਨੇ ਦੇਖ ਲੈ ਕਿਹੜੇ ਹਿਸਾਬ ਗੰਦ ਪਾਇਆ ਹੋਇਆ ਵਿੱਚੇ ਅਸੀਂ ਆ ਗਏ।
ਹੋਰ।
ਉਧਰ ਚੱਲੀਏ ਫਿਰ।
ਚੱਲ ਦੇਖ ਕੇ ਆਈਏ।
ਚੱਲ ਦਿਖਾ ਕੇ ਲਿਆ ਗੰਨਾ ਵੀ ਨਾਲ।
ਗੰਨਾ ਵੀ ਦੇਖ ਆਂਦਾ, ਜਗਦੀਪ ਦੇ ਖੇਤ, ਮੈਂ ਖੇਤ ਵੀ ਦਿਖਾ ਦੋ, ਕਹਿੰਦਾ ਮੇਰੇ ਵੀ ਦਿਖਾ ਦੋ, ਦੇਖ ਲਵਾਂ ਮਾੜੇ ਜਿਹੇ।
ਉਹ ਆ ਜਾ ਕੇ ਚੁੱਪ ਕਰਕੇ ਖੇਤ।
ਉਹਨੂੰ ਕਹ ਠੇਕਾ ਲੈ ਲੈ ਜਿਹੜਾ ਮੈਂ ਲੈਣਾ, ਤੂੰ ਸਾਨੂੰ ਦੇ ਦੇ ਯਾਰ।
ਦੇ ਸਾਨੂੰ ਕਿਹਾ ਸੀ।
ਇੱਥੇ ਬਹਿ ਜਾ, ਇੱਥੇ ਸੈੱਟ ਹੋ ਜਾ।
ਆਹ ਹੌਲੀ ਕਰ ਲੈ ਕੰਮ ਕਰਨਾ ਜਿਹੜਾ ਤੱਕ।
ਆਹੋ, ਹੁਣ ਇੱਕ ਪਾਸੇ ਤਾਂ ਹੋ ਜਾ ਫਿਰ।
ਇੱਧਰ ਅਸੀਂ ਛਾਂਗਾ ਜੀ ਟਿਕਟ ਕਟਾ ਕੇ ਚੜਾ ਦੇਣਾ ਇੱਧਰ ਨੂੰ ਇਹ।
ਹੌਲੀ ਸਾਹ ਤੋੜ ਦੇਣੇ ਇਹ।
ਆਹੋ, ਹੌਲੀ ਸਾਰੇ।
ਘਰ ਦੀ ਚਾਬੀ ਵੀ।
ਤੂੰ ਸੈੱਟ ਹੋ ਇੱਧਰ ਨੂੰ ਮਾੜਾ ਜਿਹਾ।
ਘਰ ਦੀ ਚਾਬੀ ਤੂੰ ਹੀ ਲੈ ਲਈ। ਜੂਰੀ ਬਾਹਰ ਪਾਉਣਾ ਤਾਂ। ਹੁਣ ਉੱਧਰ ਪਾ ਜਾ ਕੇ।
ਚਲੋ ਭਾਈ, ਦੇਖ।
ਚਲੋ ਗੰਨਾ ਅਗਲਾ ਮੈਂ ਡੈਡੀ ਨੇ ਸਪਰੇਅ ਕਰੀ, ਕਹਿੰਦਾ ਦੇਖੀ ਵੀ ਗੰਨਾ ਫੂਕਿਆ ਕਿ ਨਹੀਂ।
ਚੱਲ ਦੇਖ ਆਉਂਦੇ, ਚੱਲ।
ਰਾਉਂਡ ਅਪ, ਰਾਉਂਡ ਅਪ ਨਹੀਂ ਚੋ ਕਿਹੜੀ ਦੀ ਕਹਿੰਦਾ ਉਹ?
ਰਾਉਂਡ ਅਪ ਕਰੀ ਹੋਣੀ ਹੈ।
ਨਾ, ਨਾ।
ਕਹਿ ਕੇ ਗਿਆ ਉਰੇ।
ਝੱਟਪੱਟ।
ਝੱਟਪੱਟ ਕਹਿੰਦਾ ਦੇਖ ਕੇ ਆਇਓ, ਇੱਕ ਵੀ ਪੱਤੇ 'ਤੇ ਕੋਈ ਗੋਲ ਨਿਸ਼ਾਨ ਦਿਖਾ ਦਿਓ।
ਅੱਛਾ।
ਹਾਂ। 6, 5, 10 ਪੰਪ ਲਾਏ ਕਹਿੰਦਾ, 6 ਘੰਟੇ ਲਾਏ ਆ।
ਉਹ ਤਸੱਲੀ ਵਾਲਾ ਕੰਮ ਤਾਂ ਫਿਰ ਇਦਾਂ ਹੀ ਹੈ।
ਕਹਿੰਦਾ ਜੇ ਕੋਈ ਆ ਗਿਆ, ਕਹਿੰਦਾ ਮੈਂ ਥੋਏ ਬੰਦ ਕਰਕੇ ਵੀ ਗੱਲ ਸੁਣਨੀ, ਆਏ ਨਹੀਂ ਕਿ ਚੱਲਦੇ ਚੱਲਦੇ ਹਲਾ ਲਾ ਲਾ।
ਹਲਾ ਲਾ ਲਾ ਲਾ, ਕੰਮ ਨਹੀਂ ਹੈਗਾ।
ਉੱਥੇ ਹੀ ਬੰਦ।
ਚੱਲ ਚੱਲੀਏ।
ਮੋੜ, ਚੱਲ ਦੇਖ ਕੇ ਆਉਣੇ ਆ। ਨਾਲੇ ਗੰਨਾ ਦੇਖਦੇ ਕੋਈ ਕਿਹੜਾ ਫੂਕਿਆ ਵਾ।
ਹਾਂ। ਤੈਨੂੰ ਦਿਖਾਉਂਦੇ ਵੀ ਆ ਫੂਕਿਆ ਵਾ।
ਭਾਈ ਜਿਹੜਾ ਇੰਨੇ ਕੰਪੀਟੀਸ਼ਨ ਨਾਲ ਕਹਿ ਕੇ ਗਿਆ, ਹੋ ਨਹੀਂ ਸਕਦਾ।
ਆਹੋ। ਲੱਗਣਾ ਇਹਨੂੰ। ਹੈ ਬਾਈ, ਟਾਈਮ ਲੱਗਣਾ ਆ।
ਅੱਛਾ ਦੇਖ ਹੁਣੀ ਕਿੰਨਾ ਫਰਕ ਆ ਸ਼ਾਮਾਂ ਦਾ।
ਬਹੁਤ ਫਰਕ ਆ ਬਾਈ।
ਉਹ ਨਹੀਂ ਕਿੱਥੇ ਹੋਰ ਅੱਗ ਪੈਣੀ ਸੀ।
ਅੱਗ ਆ।
ਚਾਚੇ, ਸਾਲ ਤੱਕ।
ਹੈਂ?
ਆ ਪਈ ਪਰ ਸ਼ਾਮ ਹੋ ਜਾਣੀ ਸਰੇ ਤੱਕ।
ਹੋ ਜਾਣੀ।
ਠੀਕ ਆ। ਦੁਪਹਿਰੇ ਨੂੰ ਦੇਖਿਓ ਰੇ ਕਿੱਕਣਾ, ਜਿਹੜੇ ਆਲੇ ਦੁਆਲੇ ਦਿਹਾੜੀ ਦੂੜੀਆਂ ਕਰਨੇ ਵਾਲੇ ਹੋਣਗੇ।
ਸਭ ਬੈਠੇ ਸੜਕ 'ਚ ਬੈਠੇ ਕਰਨਾ ਹੈ, ਲੇਟੇ ਕਰਨਾ ਪੈ ਕੇ।
ਇੱਥੇ ਹੀ ਆ ਕੇ ਬੈਠੇ ਕਰਨਾ ਉਹਨਾਂ ਨੇ। ਬਾਕੀ ਸਿਆਲ ਦਾ ਸਾਨੂੰ ਹੋਰ ਫਰਕ ਦਿਖਾਉਣਾ, ਕਿਉਂਕਿ ਪਾਣੀ ਦਿਖਦਾ ਉਰੇ ਤੇ।
ਕਿਆ ਮੈਂ ਦਿਖਦਾ।
ਹੈਂ? ਇਹ ਰੋਈ ਚ ਦਿਖਦਾ ਨਹੀਂ, ਕੋਲ ਜਾ ਕੇ ਦੇਖਣਾ ਪੈਂਦਾ ਵੀ ਚੱਲਦੀ ਵੀ ਆ। ਹੁਣ ਉੱਪਰ ਨੂੰ ਦਿਖਦਾ, ਦੇਖ ਲੈ।
ਉਹ ਫਿਰ ਬੋਲਟ ਦਾ ਫਰਕ ਆ ਹੁਣ। ਬੋਲਟ ਦਾ ਫਰਕ ਹੈ।
ਹੋਰ।
ਬੂਟਾ ਬਥੇਰਾ ਸੋਹਣਾ ਚੱਲਿਆ ਯਾਰ ਤੇਰਾ ਵੀ।
ਬੂਟੇ 'ਚ ਮੈਂ ਚਾਚੇ
ਬੂਟਾ ਹੈ ਵੀ ਸੋਹਣਾ ਚੱਲਿਆ ਇਹਨਾਂ ਦਾ।
ਉਹ ਪਾਤਾ ਮੈਂ ਚ, ਇੱਕ ਟਰਾਲੀ ਰੇਹ ਦੀ ਪਾਤੀ। ਅੱਛਾ। ਸਾਰੇ ਚ ਤਸਲਾ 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 ਸਾਰੇ ਚ ਪਾਤਾ ਮੈਂ।
ਆਹ ਜੜਾਂ ਮੈਂ ਪਾਇਆ ਪਿਆ ਆਹ। ਠੀਕ ਹੈ।
ਬਾਕੀ ਜਿਹੜੇ ਵੱਡੇ ਦਾ ਅੱਜ ਉਹਨਾਂ ਚ ਪਾਇਆ ਸਾਰਿਆਂ ਚ।
ਠੀਕ ਹੈ, ਠੀਕ ਹੈ।
ਚਲੋ ਚਲੋ।
ਕਰਿਆ।
ਗਾਂ ਵਾਲੇ ਸਾਲ ਪਾ ਦੇਣਾ ਇਹਨਾਂ ਚ।
ਕਟਾਈ ਕਰਾ ਦੇ ਹੁਣ ਥੋੜੇ ਗਿੱਲੇ ਗਿੱਲੇ ਦੀ।
ਉਹ ਫਿਰ 3-4 ਦਿਨ ਤੱਕ ਕਹਿੰਦੇ, ਮੈਂ ਕਹਿੰਦਾ ਫੇਰ ਸੁੱਕ ਜਾਣਾ, ਇਹਨੂੰ ਭਰੇ ਦਵਾਂ।
ਮੈਂ ਉਹੀ ਤੈਨੂੰ ਮੈਂ ਕੱਲੇ ਕਹਿਣ ਲੱਗਿਆ ਤਾ ਵੀ ਬਈ ਗੰਨਾ ਭਰ ਲਾ।
ਭਰ ਦੇ ਯਾਰ।
ਉਹ ਗਿੱਲ ਹੈਗੀ ਸੀ, ਪਰ ਗਿੱਲ ਉਨੀ ਹੈ ਨਹੀਂ।
ਹੈ ਨਹੀਂ।
ਗੜਾਈ ਵਾਲੀ ਗਿੱਲ ਨਹੀਂ ਹੈਗੀ ਇਹ।
ਬਹੁਤ ਪੀਂਦਾ ਪਾਣੀ।
ਗੜਾਈ ਪਰ ਤਾਂ ਐਨ ਪੋਲਾ ਪੋਲਾ ਚਾਹੀਦਾ।
ਗੜਾਈ ਤਾਂ ਉਦਣੇ ਹੁੰਦੀ ਜਦੋਂ ਮੀਂਹ ਪਿਆ ਸੀ।
ਹਾਂ। ਮੀਂਹ ਵੀ ਹਾਂ, ਨਾਲ ਦੇ ਹੋਈ ਨਰਮ ਤੀ ਮਿੱਟੀ।
ਉਦਣ ਹੋਏ ਦੀ ਵਧੀਆ। ਨਰਮ ਤੀ ਮਿੱਟੀ।
ਹੁਣ ਆਪਾਂ ਨੂੰ ਪਾਣੀ ਲਾ ਕੇ ਤੈਨੂੰ 2 ਦਿਨ ਖੜ ਕੇ ਫੇਰ ਐਨ ਬਣਨੀ ਗੱਲ।
ਫੇਰ ਤੇਰਾ ਹੋਣਾ।
ਪਾਣੀ ਆਹ ਆ ਗਿਆ।
ਪਾਣੀ ਕਾ ਸਾਰੇ ਮਾ ਆਉਂਦਾ ਇਹ? ਨਾ, ਅੱਧੇ ਮਾ ਆਉਂਦਾ।
ਆ ਵੱਟ ਆ। ਇੱਧਰਲਾ ਭਰਦਾ ਇਹ।
ਅੱਛਾ।
ਆ ਭਰੂਗਾ, ਮੈਨੂੰ ਤਾਂ ਲੱਗਦਾ ਨਹੀਂ ਅੱਜ ਭਰ ਦੂਗਾ।
ਨਾ, ਨਾ, ਲਾਈਟ ਚੱਲੂਗੀ। ਹਾਂ? ਲਾਈਟ ਚੱਲੂਗੀ।
ਉਹਨੂੰ ਦੱਸ ਚਾਚੇ, ਕਿਆ ਕਰਾਂ, ਪਾਣੀ ਲਾ ਦੇਵਾਂ ਕਿ ਰਹਿਣ
ਹਾਲੇ ਨਾ ਲਾਈਂ।
ਉਹਨੂੰ ਤਾਂ ਰਹਿਣ ਦੇ ਹਲੇ।
ਹਲੇ ਕਿਆ ਲੋੜ ਆ ਉਹਨੂੰ, ਉਹਨੂੰ ਕਹ ਥੋੜੀ ਗਿੱਲੇ ਦੀ ਸੁੱਕ ਜਾ।
ਹਾਂ, ਉਹਦਾ ਨਿਕਲਦਾ ਪੂਰਾ ਉਹਨੂੰ ਹਲੇ।
ਗੰਨਾ ਨਿਕਲਦਾ, ਹੁਣ ਤਾਂ ਗਰਮ ਹੋ ਕੇ ਨਿਕਲਣਾ ਉਹਨੇ।
ਉੱਥੇ ਕੂਲਰ ਲਾਇਆ ਪਿਆ ਤੇਰੀ ਮਜਬੂਰੀ ਤੇਰੀ। ਉਹ ਤਾਂ ਨਿਕਲਦਾ ਹਲੇ।
ਵੱਢਣ ਲੱਗਣਾ ਜਾਂ ਪਾਣੀ ਲੱਗਣਾ ਇਹਨੂੰ।
ਨਾ, ਉੱਥੇ ਗੜਾਈ ਦੀ ਲੋੜ ਆ ਤੈਨੂੰ ਹਲੇ।
ਹਾਲੇ ਤਾਂ ਇਹਨੂੰ ਪਾਣੀ ਦਿਖਾਈ ਵੀ ਨਾ ਇਹਨੂੰ। ਥੱਲੇ ਗਿੱਲ ਐ। ਹੁਣ ਭਾ ਕੇ ਹੁਣ ਜੰਮਣਾ ਉਹਨੇ।
ਗੜਾਈ ਵਾਲਾ ਕੰਮ ਹੋ ਗਿਆ ਕਿਆ ਤੇਰਾ?
ਹਾਂ।
15, ਹਾਂ, ਪਾਣੀ ਜੇ ਕਿਤੇ ਮੀਂਹ ਨਾ ਪੈਂਦਾ, ਫਿਰ ਮੈਨੂੰ ਪਾਣੀ ਲਾਉਣਾ ਪੈ ਜਾਣਾ ਤਾ।
ਹੋਰ।
ਚਾਰ ਕਿਣੀਆਂ ਪੈ ਗਈਆਂ, ਉਹਦੇ ਨਾਲ ਚੱਲ ਪਿਆ ਕੰਮ।
ਠੀਕ ਆ ਹੁਣ।
ਬਾਕੀ ਕਣਕਾਂ ਵੀ ਚਾਚੇ ਲੱਗ ਗਈਆਂ ਹੁਣ ਤਾਂ।
ਕਣਕਾਂ ਤਾਂ ਆਈਆਂ ਬਸ, ਦਿਨ ਬ ਦਿਨ।
ਕਣਕਾਂ ਤਾਂ ਦਿਨ ਪਰ ਦਿਨ।
ਆਹ ਹੁਣ ਕਾਲੇ ਵਾਲੀ ਰੇਤੀ ਦੀ, ਕਾਲੇ ਵਾਲੀ ਕਣਕ ਦੇਖੋ।
ਆਹ ਤਾਂ ਆ ਗਈ ਹੈ, ਇਹ ਤਾਂ ਆ ਗਈ ਹੈ। ਇਹ ਤਾਂ ਕਹਿੰਦੀ ਵੀ ਸੋਨਾ ਲੈ ਜਾਓ।
ਹੋ ਜਾਣੀ 10 ਦਿਨ ਸਹੀ ਹੈ।
ਇਹ ਤਾਂ ਸੋਨਾ ਹੀ ਸੋਨਾ ਕਰਿਆ ਪਿਆ।
10 ਦਿਨ ਨਹੀਂ ਹੋ ਜਾਣੀ।
ਬਾਕੀ ਦੇਖੋ ਬਾਈ, ਇੱਧਰ ਕਣਕਾਂ ਵੀ ਆ ਗਈਆਂ, ਉੱਧਰ ਝਿੱਲ ਗੰਨਾ ਵੀ ਖੜਾ।
ਕਾਲੇ ਦੀ ਦੋ ਪਾਸੀਆਂ ਹੋ ਜਾਣੀਆਂ।
ਕਾਲਾ ਗੰਨਾ ਖੜਾ ਆ ਦੇ ਹਲੇ।
ਲੱਗੇ ਭਈਏ।
ਕਹਿੰਦਾ ਭਈਆ ਕਹਿੰਦਾ ਐ ਚਾਚੇ, ਕਹਿੰਦਾ ਪੱਛ ਵੱਜਦਾ ਐ ਲੱਗਦਾ ਕਿ ਕਿਰਪਾਨ ਮਾਰੀ ਹੁੰਦੀ ਆ।
ਆਹੋ ਫਿਰ ਹੈ ਵੀ ਥੋੜਾ ਔਖਾ ਕੰਮ ਹੈ।
ਆਹ ਕਾ ਟਾਈਮ ਬਈ ਕੰਮ ਔਖਾ ਇਹ।
ਇਹਦਾ ਵਿਚਾਰੇ ਧੰਨ ਆ ਯਾਰ, ਇਹ ਲੱਗੇ ਹੋਏ ਇਹਨਾਂ ਦਿਨਾਂ 'ਚ। ਇਹ ਸਿਆਲ ਗੰਨਾ ਸਿਆਲ 'ਚ ਵਧੀਆ ਲੱਗਦਾ।
ਇਹ ਟਾਈਮ ਤਾਂ ਦੰਦੀਆਂ ਪੜਦਾ ਇਹ।
ਦੰਦੀਆਂ ਹੀ ਦੰਦੀਆਂ।
ਦੋ ਪਰਚੀਆਂ ਹੋ ਜਾਣੀਆਂ ਕਾਲੇ ਦੀਆਂ। ਹਨਾ?
ਇਹ ਅੱਗੇ ਇਹੀ ਭਈਏ ਚਾਚੇ 100 ਕੁਇੰਟਲ ਤੋੜ ਦਿੰਦਾ 110 10।
ਹੋਰ।
ਹੁਣ ਉਹ 80 ਪਰ ਰਹਿ ਜਾਂਦੇ ਆ।
ਯਾਰ ਜਦ ਮੇਰੀ ਗੱਲ ਸੁਣ, ਧੁੱਪ ਚੁੱਭਦੀ ਆ ਬਾਈ ਹੁਣ।
ਹਾਂ।
ਹੁਣ ਕਾਂਤ ਗਏ ਵੀ।
ਧੁੱਪ ਚੁੱਭਦੀ ਆ, ਗੰਨਾ ਵੀ ਐ ਮਾਰ
ਠੰਡ ਆ, ਕਹਿੰਦੇ ਠੰਡ ਸਾਨੂੰ ਵਧੀਆ ਆ ਜਾਂ।
ਉਹ ਗੰਨਾ ਵੀ ਅੱਜ ਹੁਣ ਆਉਂਦਾ।
ਠੰਡ 'ਚ ਤਾਂ ਬੰਦਾ ਖੁੱਲਦਾ ਏ।
ਹਾਂ।
ਠੰਡ 'ਚ ਇੱਕ ਤਾਂ ਪੂਰੀਆਂ ਬਾਹਾਂ ਦੀ ਪਾਈ ਵੀ ਹੁੰਦੀ ਆ, ਪੱਛ ਪੁੱਛ ਵੱਜਦਾ ਨਹੀਂ ਕਿਤੇ ਵੀ।
ਹੋਰ ਕਿਆ, ਲੱਗੇ ਰਹਿੰਦੇ, ਵਿੜੇ ਰਹਿੰਦੇ ਆ।
ਹਾਂ, ਹੁਣ ਤਾਂ ਔਖਾ।
ਇੱਕ ਹੁਣ ਪੱਤੀ ਕੈੜੀ ਹੋ ਜਾਂਦੀ, ਕਾਗ ਕੈੜਾ ਹੋ ਜਾਂਦਾ।
ਹੋਰ।
ਉਹਦਾ ਫਰਕ
ਚੱਲ ਹੁਣ ਕਹਿੰਦਾ ਬਈ ਜਿਹਦਾ ਫੜਿਆ ਪਿਆ ਉਹਦਾ ਤਾਂ ਹੁਣ ਨਿਬੇੜਨਾ ਹੀ ਆ।
ਨਾ, ਆਹ ਤਾਂ ਫਿਰ ਉਹਦਾ ਆ ਗਿਆ ਗਾਹਾਂ ਸਾਹਿਬਜੋਤ ਆ ਗਿਆ ਇੱਧਰ।
ਆਹ ਸਾਹਿਬਜੋਤ ਆ ਗਿਆ ਇੱਧਰ। ਬਾ ਕਾਲਾ ਸਿੱਧਾ ਹੀ ਆ ਰਿਹਾ।
ਵਜਨ ਵੀ ਤੋੜਦਾ ਗੰਨਾ ਟਾਈਮ ਆ ਗਿਆ ਯਾਰ।
ਬਹੁਤ।
ਅਜੇ ਇਹਦੀ ਪਰਚੀ ਖੜੀ ਆ ਯਾਰ।
120 ਹੋ ਜਾਣਾ ਮੈਨੂੰ ਲੱਗਦਾ।
ਟਰਾਲੀ ਮਗਰ 10-15 ਕੁਇੰਟਲ ਕਾ ਤੋੜ ਦਿੰਦਾ ਹਨਾ।
ਤੋੜ ਦਊਗਾ ਬਾਈ।
ਭੀੜ ਹੋ ਗਈ ਮਿੱਲ ਮਾ ਫੇਰ ਕਹਿੰਦੇ।
ਮਿੱਲ ਯਾਰ, ਮੈਂ ਤਾਂ ਹੈਰਾਨ ਆ ਮਿੱਲ ਤੇ।
ਮਿੱਲ ਜ਼ਿਆਦਾ ਨਹੀਂ ਚਾਚਾ, 10-15 ਦਿਨ ਲੇਟ ਚੱਲਿਆ।
ਉਹਦਾ ਹੀ ਫਰਕ ਪਿਆ।
ਹਾਂ, ਨਹੀਂ ਆ 15 ਦਿਨ ਪਹਿਲਾਂ ਬੰਦ ਹੋ ਜਾਣਾ ਤਾ ਸਾਰਾ ਕੁਝ।
ਸਾਰਾ ਕੁਝ ਠੰਡੇ ਠੰਡੇ ਕੰਮ ਹੋ ਜਾਣਾ ਠੰਡੇ ਠੰਡੇ।
ਗਾਹਾਂ ਨੂੰ ਕੁਝ ਸਿੱਖੂਗੇ ਇਹ, ਚਲਾਉਂਗੇ ਪਹਿਲਾਂ।
ਨਹੀਂ, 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 ਇਹਨਾਂ ਨੇ ਸਿੱਖਣਾ।
ਦਸੰਬਰ ਤੋਂ ਪਹਿਲਾਂ ਚਾਹੀਦਾ ਕਰਨਾ।
ਇਹ ਧਰਨੇ ਲਾਉਣੇ ਪੈਣੇ ਇਹਨਾਂ ਨੂੰ ਤਾਂ ਸਮਝ ਆਉਣੀ ਹੈ ਵੀ ਅੱਛਾ ਆਹ ਗੱਲ। ਦੰਦੀਆਂ ਤਾਂ ਉਹਨਾਂ ਦੇ ਹੀ ਵੱਢਦਾ ਹੋਣਾ ਮੱਛਰ ਉੱਤੇ।
ਆਹ ਜਿਹੜੀ ਇਹਨੇ ਮੱਕੀ ਨਾ, ਐਨੀ ਛਿੱਟੀ ਲਾਈ ਸੀ।
ਆਹ ਅੱਗੇ ਦੇਖ ਲੈ।
ਐਨੀ ਨਹੀਂ ਸੀ। ਲੇਕਿਨ ਆਹ ਪਾਲੀ ਮੈਂ ਸਰੋਂ ਮੈਂ ਦਿਖਦੀ ਨਹੀਂ ਛਿੱਟੀ, ਉਹੀ ਮੇਲ ਤਾਂ। ਆਹ ਸਰੋਂ ਵਾਲੀ।
ਓਹੋ।
ਛਿੱਟੀ ਵਧੀਆ ਚੱਲੀ ਇਹਦੀ ਵੀ। ਵਧੀਆ ਚੱਲੀ।
ਚਲੋ ਤੁਹਾਨੂੰ ਗੰਨਾ ਖਾਈਏ, ਚਲੋ ਆਜੋ।
ਚਲੋ ਬਾਈ।
ਚਲੋ ਜੀ।
ਸਪਰੇ ਵਾਲਾ ਗੰਨਾ। ਗੰਨਾ,
ਗੰਨਾ, ਗੰਨਾ। ਹੈ ਅੱਗੇ?
ਹੂੰ।
ਲੋ ਬਾਈ, ਆ ਗਏ ਗੱਗੇ ਨਾਲ ਖੇਤਾਂ 'ਚ। ਗੱਗੇ ਫਾਲੀ ਦੂਆ ਚੱਲਣਾ ਜਿਹੜੇ ਉਹ ਹਲ ਜੇ।
ਇਹ ਕੱਖ ਜ਼ਿਆਦਾ।
ਹਾਂ, ਪਰ ਤੇਰੇ ਆਹ ਚੱਲਣਾ ਕੰਮ ਉਹ ਆ।
ਆਹ ਜਿਹੜਾ ਭਈਆਂ ਨੇ ਹੁਣ ਪੱਟ ਕੇ ਸਿੱਟਿਆ, ਉਹ ਫਸਣਾ ਵਿੱਚ ਹੀ ਤੇ ਆਹ ਮਾਲ ਇਹ ਚੱਕਣਾ ਪੈਣਾ।
ਇਹ ਤਾਂ ਫਿਰ ਬਾਈ ਨਾਲ ਦੀ ਨਾਲ ਸਫਾਈ ਹੋਣੀ ਹੈ।
ਹੈਂ?
ਨਾਲ ਦੀ ਨਾਲ ਸਫਾਈ ਹੋਣੀ ਹੈ।
ਇਹ ਚੱਕਣਾ ਪੈਣਾ। ਨਾਲ ਦੀ ਨਾਲ ਤੂੰ ਬਾਹੂੰਗਾ ਕਿ ਚੱਕੂੰਗਾ?
ਗੇੜਾ ਬਣਿਆ ਹੁੰਦਾ ਗੱਗੇ ਫਿਰ ਤਾਂ।
ਪਹਿਲਾਂ ਲੱਗ ਘੰਟਾ ਲੱਗ ਗਿਆ, 1 ਘੰਟੇ ਦਾ ਕੰਮ ਹੈ ਇਹ।
ਹੋਰ।
ਪੱਲੀ ਲੈ ਕੇ। ਚੱਕ ਕੇ ਸਾਲੇ ਨੂੰ ਪਹੀ ਮੈਂ ਰੱਖ ਦੋ, ਐ ਲੰਬਾ ਪਾ ਦੋ।
109 ਛੜੀ ਹੈ ਚਾਚੇ ਆ।
ਹਾਂ।
ਇਹ ਦੂਏ ਸਾਲ, 1 ਸਾਲ ਹੋ ਗਿਆ ਇਹਨੂੰ। ਦੂਏ ਸਾਲ ਚ ਖੜੀ ਆ ਹੁਣ। ਗੰਨਾ ਹੀ ਆ, ਦੂਆ ਮੈਂ ਗੰਨਾ ਹੋ ਗਿਆ। ਇਹ ਠੀਕ ਆ।
ਠੀਕ ਆ।
ਧਿੰਦੇ ਵਾਲੇ ਤੇ ਰੁਕ ਗਈ ਸਾਰੇ।
ਹੈਂ?
ਧਿੰਦੇ ਵਾਲੇ ਤੇ ਉਤਰ ਗਈ ਸਾਰੇ।
ਹਾਂ।
ਧਿੰਦੇ ਵਾਲਾ ਬੂਟਾ ਜਾ ਚੱਲਿਆ।
ਪਰ ਹੁਣ ਰੁਕ ਜਾਣਾ ਚਾਚੇ, ਉਹਨੇ ਬਾਹ ਭਈਆ ਹੋਣ ਲੱਗ ਗਿਆ ਉਹਦਾ।
ਫਿਰ 2 ਸਾਲ ਹੋ ਲਏ।
ਹਾਂ।
2 ਸਾਲ ਹੋ ਲਏ।
ਗਾਹਾਂ ਹੋਣੇ ਆ।
ਇਹ ਤਾਂ ਨਾ ਅੱਗੇ ਹੋਰ ਕਰੇ 88 ਲਾਵੇ, ਦੋ ਤਿੰਨ ਸਾਲ ਰੱਖੇ ਕਰਨਾ। ਤੀਏ ਸਾਲ ਜਿਹੇ ਮਰਜ਼ੀ ਨਿਕਲੇ।
ਚੱਕਰ ਪਤਾ ਕਿਆ ਹੋਇਆ, ਹੁਣ ਇਹ 1 ਸਾਲ ਪਿੱਛੇ ਆ ਉੱਤੇ।
ਹਾਂ।
ਉਹ ਦੂਈ ਗਾਹਾਂ ਨੂੰ ਹੋਈ ਹੋ ਜਾਣੇ ਇਹ।
ਇਹ ਵੀ ਠੀਕ ਚੱਲੇ ਵਧੀਆ ਇਹ।
ਇਹ
ਨਾ, ਚੱਲੇ ਨਹੀਂ।
ਤੂੰ ਐਂ ਦੇਖ ਲੈ ਵੀ ਸਾਲ ਦੇ ਬੂਟੇ ਆ ਇਹ।
ਸਾਲ ਦਾ ਬੂਟਾ ਹੋਇਆ ਇਹ।
ਉਮਰ ਇਹਦੀ 1 ਸਾਲ ਆ, ਮਾਰਚ ਮਾ।
ਹੋ ਗਏ।
ਉਹਦੀ 2.5 ਸਾਲ ਹੋ ਚੱਲੇ।
2.5 ਸਾਲ ਦੀ ਜਾਂ ਦੋ ਹੀ ਰੱਖ ਤੂੰ। ਹੁਣੀ ਬੰਦ ਹੋਈ ਐ।
ਦੋ ਰੱਖ।
ਫਿਰ ਇਹ ਸਾਲ ਦੇ, ਉਹ 2 ਸਾਲ ਦੇ ਫਰਕ ਤਾਂ ਪਿਆ ਹੀ ਹੈਗਾ ਹੀ ਸਾਲ ਦਾ ਯਾਰ।
ਇਹਨੇ ਵੀ ਹੋ ਜਾਣਾ। ਇਹ ਕਿਹੜਾ ਗੰਨਾ ਪੱਟਣਾ ਆਪਾਂ ਨੇ।
3-3 ਹਜ਼ਾਰ ਰੁਪਏ ਤਾਂ ਹੈਗਾ ਹੀ ਆ।
ਆਏਂ ਨਾ ਕਹਿ ਵੀ 3000 ਦਾ, ਹਲੇ ਕੁਛ ਨਹੀਂ ਇਹਦਾ ਅੰਦਾਜ਼ਾ ਲਾ ਸਕਦੇ।
ਹੋਰ ਨੂੰ ਤਿੰਨ, ਹੋਰ ਨੂੰ ਅੱਠ ਵੀ ਹੋ ਸਕਦਾ।
ਅੱਠ ਵੀ ਹੋ ਸਕਦਾ।
ਹਾਂ, ਉਹ ਨਹੀਂ ਪਤਾ ਇਹਦਾ ਕਿਆ।
ਹਾਂ।
ਇੱਥੇ ਬਣਾ ਦੂੰਗੇ ਅਮਰੀਕਾ।
ਹਾਂ।
ਸਾਡੀ ਤਾਂ ਉਰੀ ਅਮਰੀਕਾ ਭਾਈ।
ਹੁਣ ਕਿਆ ਕਰੀਏ?
ਚਾਹੇ ਉਹ ਹੋਵੇ ਨਾ ਹੋਵੇ, ਅਮਰੀਕਾ 'ਚ ਵੀ ਇਹੋ ਜਿਹੇ ਕੰਮ, ਉਰੇ ਵੀ ਇਹੋ ਜਿਹੇ ਕੰਮ।
ਅਮਰੀਕਾ, ਇੰਗਲੈਂਡ, ਇੱਥੇ ਹੀ ਸਾਰੇ।
ਹਾਂ, ਮੰਨ ਲਾ।
ਮਨ ਖੜਾਉਣਾ।
ਮਨ ਖੜਾ ਲਾ ਆਪਣਾ।
ਹੁਣ ਜਿਹੜਾ ਹੁਣ ਕੰਮ ਕਰਦੇ।
ਫਸਲ ਹੋਵੇ ਨਾ ਹੋਵੇ, ਐਂ ਤਾਂ ਅਮਰੀਕਾ ਵਿੱਚ ਲੋਕਾਂ ਨੂੰ ਘਾਟਾ ਤਾਂ ਪੈਂਦਾ ਹੀ ਆ। ਜੇ ਦਿਹਾੜੀ ਨਾ ਲੱਗੀ ਫੇਰ?
ਜੇ ਘਾਟਾ ਹੈ ਤਾਂ ਹੀ ਵਾਧੇ ਦਾ ਪਤਾ ਤੈਨੂੰ। ਜੇ ਘਾਟਾ ਹੀ ਨਹੀਂ ਤੈਨੂੰ ਵਾਧੇ ਦਾ ਪਤਾ ਹੀ ਨਹੀਂ।
ਅਮਰੀਕਾ ਮਾ ਤੈਨੂੰ ਜਾ ਕੇ ਦਿਹਾੜੀ ਨਾ ਮਿਲੀ ਫੇਰ? ਮੰਨ ਲਾ ਵੀ ਫਸਲ ਹੋਈ ਨਹੀਂ। ਉਰੇ ਵੀ ਅਮਰੀਕਾ ਹੀ ਆ।
ਚੱਲ ਭਾਈ, ਸਾਰੇ ਆਪਣੇ।
ਜ਼ਿੰਦਗੀ ਔਰ ਰਿਸਕ ਪਰ ਹੈ।
ਹਾਂ, ਆ ਸਕੂਨ ਨਹੀਂ ਮਿਲਣਾ ਅਮਰੀਕਾ ਜਾ ਕੇ।
ਹਾਂ, ਜ਼ਿੰਦਗੀ ਰਿਸਕ ਹੈ, ਕੋਈ ਵੀ ਚੀਜ਼ ਹੈ, ਚਾਹੇ ਤੂੰ ਕੁਛ ਵੀ ਕਰਦਾ ਆਪਣਾ, ਚਾਹੇ ਦਿਹਾੜੀ ਕਰਦਾ, ਦਿਹਾੜੀ ਲੱਗੇ ਨਾ ਲੱਗੇ, ਖੇਤੀ ਹੈ, ਫਸਲ ਵੱਢ ਹੋਵੇ ਨਾ ਵੱਢ ਹੋਵੇ, ਮਹਾਰਾਜ ਦੇ ਹੱਥ ਮਾ ਸਾਰਾ ਕੁਝ।
ਜਿਹੜੀ ਇਹ 'ਚ ਸ਼ਾਂਤੀ ਆ, ਹਵਾ ਚੱਲਦੀ ਠੰਡੀ ਠੰਡੀ।
ਹਾਂ, ਇਹਦਾ ਫਾਇਦਾ ਵੀ ਜਦ ਮਰਜ਼ੀ ਉੱਠ ਕੇ ਖੇਤ ਨੂੰ ਆ ਜਾਓ, ਜਦ ਮਰਜ਼ੀ ਆਪਣਾ ਪੈ ਜਾਓ।
ਅਮਰੀਕਾ ਮਾ 2 ਕਿੱਲੇ ਜ਼ਮੀਨ ਹੈਗੀ ਤੇਰੇ ਕੋਲ?
ਰਿਸਕ ਦੇਖ ਕਿੱਡਾ ਲਈ ਬੈਠੇ ਆ ਅਸੀਂ, ਕਣਕ ਬੀਜੀ ਉਧਰ, ਅਸੀਂ ਆੜ੍ਹਤੀ ਤੋਂ ਪੈਸੇ ਲੈ ਲੈਂਦੇ ਆ, ਆੜ੍ਹਤੀ ਸਾਨੂੰ ਦੇ ਦਿੰਦਾ ਵੀ ਕੋਈ ਨਹੀਂ।
ਆੜ੍ਹਤੀ ਵੀ ਤਾਂ ਰਿਸਕ ਲੈਂਦਾ ਵਿਚਾਰਾ। ਆੜ੍ਹਤੀ ਸਭ ਤੋਂ ਬੜਾ ਤਾਂ ਰਿਸਕ ਆੜ੍ਹਤੀ ਲੈਂਦਾ।
ਆੜ੍ਹਤੀ ਸਾਡੇ ਨਾਲੋਂ ਬੜਾ ਲੈਂਦਾ।
ਹੋਰ।
ਉਧਰ ਮੀਂਹ ਪੈਂਦਾ ਹੋਣਾ, ਉਹ ਇੱਕ ਲੱਤ ਪਕੜ ਜਾਂਦਾ ਹੋਣਾ।
ਆ ਵੀ ਬਚਾ ਲਾ ਹੁਣ। ਆਓ ਜੇ ਦਾਣੇ ਯਾਰ ਜਾਉਂਗੇ ਤਾਂ ਹੀ ਕੁਝ ਹੋਣਾ।
ਇਹ ਤਾਂ ਦੂਈ ਸੂਈ ਆ ਇਹ, ਛੋਟੀ, ਦਿਖਦੀ ਨਹੀਂ ਜਲਦੀ, ਪਰ ਚੱਲਦੀ ਹੈਗੀ ਆ ਇਹ।
ਉਹ ਗੰਨੇ ਜਾ ਭਾਈ ਦੂਏ ਆਪਣਾ ਸਪਰੇਅ ਵਾਲਾ ਕੰਮ।
ਕਿਹੜਾ?
ਆਏ ਚ। ਆਏ ਚ ਕਰੇ ਆਉਣੀ ਆ।
ਆ ਦਿਖਾਵਾਂ ਤੁਹਾਨੂੰ ਸਪਰੇਅ, ਦੇਖਦੇ ਨਾਲੇ ਕਿਆ ਬਣਿਆ।
ਉਹ ਅੱਗੇ ਇੱਧਰ ਨੂੰ ਆ, ਮੋਟਰ ਸਾਡੀ ਇੱਥੇ ਜੀ ਆ, ਉਹ ਵੀ ਨੀ ਦਿਖਦੀ।
ਇੱਥੇ ਤਾਂ 2-3 ਕਿੱਲਿਆਂ ਪਰ ਹੈ। 3 ਕਿੱਲੇ।
ਯਾਰ, ਉਰੇ ਮੇਰੀ ਸੁਣ ਗੱਲ, ਉਰੇ ਕਿਹੜਾ ਕਿੱਲਾ ਵਿਹਲਾ? ਆਹੀ ਕਿੱਲਾ ਵਿਹਲਾ।
ਆਹ ਵਿਹਲਾ ਇੱਕ।
ਬਾਕੀ ਦਿਖਾ ਦੇ, ਇਹਦੇ ਕਹਾਂ ਲੈ। ਲੈ, ਦੇਖ ਦਰਖਤ।
ਹਾਂ।
ਆ ਲੈ ਭਾਈ।
ਜਿਹੜੇ 5 ਕਿੱਲੇ ਆ। ਨਾ, ਪੰਜੇ ਆ।
ਮੈਂ ਸੌਦਾ ਬਾਈ, ਇਹ ਦੇਖੋ, ਇੱਕ ਆਹ ਕਿੱਲਾ ਵਿਹਲਾ।
ਵਾਹ।
ਇਹਦੇ ਨਾਲ ਦਰਖਤ, ਆਹ ਦਰਖਤ, ਬੂਟੇ, ਬੂਟੇ, ਬੂਟੇ। ਆਹ ਲੱਗਦਾ ਵਿਹਲਾ ਹਲੇ, ਇਹਨੇ ਬੜੇ ਹੋ ਜਾਣਾ।
ਆਹ ਕਿੱਲਾ ਵਿਹਲਾ, ਫੇਰ ਬੂਟੇ।
ਠੀਕ ਆ, ਉਹ ਨਾਲ ਬੂਟੇ, ਇਹਦੇ ਅਗਲਾ ਸਾਡਾ ਉਹ 'ਚ ਬੂਟੇ।
ਆਹ ਕਿੱਲਾ ਵਿਹਲਾ।
ਆ ਵੀ ਸਾਡਾ ਜੀ ਬੂਟੇ, ਇਹ 'ਚ ਵੀ ਗਾਹਾਂ ਲਾ ਕੇ ਦੇਖੀ ਤੂੰ। ਆਹ ਕਿੱਲਾ ਵਿਹਲਾ ਜਾਂ ਮੰਨ ਲਾ ਵਿਹਲਾ, ਉਹ ਨਾਲ ਫੇਰ ਬੂਟੇ ਆ। ਆਹ ਵਿਹਲਾ, ਉਹਦੇ ਨਾਲ ਫੇਰ ਬੂਟੇ ਆ।
ਡੀਲਾ ਫੇਰ ਚੜਿਆ ਹੈਗਾ ਤੇ।
ਇਕੱਠੇ 2 ਕਿੱਲੇ ਵਿਹਲੇ ਹੈ ਉਹ ਨਹੀਂ ਕੋਈ। ਡੀਲਾ ਫੇਰ ਹੋ ਗਿਆ ਜੀ ਯਾਰ।
ਸਾਡੇ ਆ ਜੀ 5 ਕਿੱਲੇ ਇਕੱਠੇ।
ਓ, ਡੀਲਾ ਤਾਂ ਫੇਰ ਹੋ ਗਿਆ ਜੀ।
ਡੀਲਾ ਤਾਂ ਹੋਣਾ ਹੀ ਹੈ ਯਾਰ।
ਡੀਲਾ ਤਾਂ ਕਰਕੇ ਉੱਪਰ ਦੀ ਉਹ ਸਰਜਾ ਹੀ ਚੱਲਦਾ ਹੁੰਦਾ।
ਗੱਲ ਪੱਕੀ ਆ ਬਾਈ। ਉਹ ਬੱਚੇ।
ਆਹ ਕੱਖ ਫੂਕਤਾ ਇਹਨੇ।
ਕੱਖ ਫੂਕਤਾ, ਗੰਨਾ ਖੜਾ ਹਲੇ ਭਾਈ।
ਆਹ ਚੱਕ ਦੇ ਫੱਟੇ।
ਪੱਕੀ ਬਾਤ ਆ ਬਾਈ। ਡੀਲਾ ਨਹੀਂ ਗਾ, ਡੀਲਾ ਮਾਰਨਾ ਪੈਣਾ।
ਡੀਲਾ ਮਰਦਾ ਨਹੀਂ ਹਾਲੇ ਝੱਟਪੱਟ ਤੇ। ਝੱਟਪੱਟ ਤੇ ਨਹੀਂ ਮਰਦਾ।
ਗੰਨਾ ਨਹੀਂ ਫੂਕਣ ਦਿੱਤਾ ਜਮੇ ਮੁੰਡੇ ਨੇ।
ਉਹੀ ਤਾਂ ਕਹਿ ਕੇ ਗਿਆ, ਉਹਨੂੰ ਦੱਸ ਗਿਆ ਮੈਂ।
ਇਹਦਾ ਚੈਲੰਜ ਕਰਿਆ ਉਹਨੇ।
ਚੱਲ ਸਾਲਾ, ਆਹ ਤਾਂ ਬੜਾ ਤਾ।
ਆਹ ਬੜਾ ਤਾਂ
ਨਾਲ ਫੇਰ ਪਤਾ ਨਹੀਂ ਕਿੱਕਣਾ ਗੰਨਾ ਬਚਾ।
ਨਾਲ ਗੰਨਾ ਦੇਖ ਲਾ।
ਹਾਂ।
ਆਹ ਵਰਗਾ ਗੰਨਾ ਨਹੀਂ
ਖੜਾ ਏ, ਆ ਦੇਖ, ਆਹ ਗੰਨਾ ਖੜਾ ਏ, ਆਹ ਫੂਕਿਆ ਹੋਇਆ।
ਤੇ ਬੋਰੀ ਤਾਂ ਨਹੀਂ ਰੱਖੀ ਵੀ ਉਹਨੇ, ਇਹਨੂੰ ਬੋਰੀ ਛੱਡ
ਕਿਆ ਕਰਿਆ ਹੈ?
ਵਾਹ ਦੇਖ ਲੈ, ਆਹ ਦੇਖ ਅੱਛੇ, ਆਹ ਕਿਵੇਂ ਫੂਕਿਆ ਹੋਊਗਾ ਹੁਣ। ਹੋ।
ਦੇਖ ਲੈ।
ਵੀ ਆਹ ਗੰਨਾ, ਆਹ ਕੱਖ ਹੈ।
ਆਹ ਗੰਨਾ, ਝੱਟਪੱਟ ਤਾਂ ਨਹੀਂ ਛੱਡਦੀ।
ਵੀ ਕਿਹੜੇ ਹਿਸਾਬ ਨਾਲ ਸਪਰੇਅ ਹੋਈ ਆ, ਦੇਖ ਲਓ ਤੁਸੀਂ।
ਦਾਣਾ ਵੀ ਨਹੀਂ
ਹੈ?
ਕੀ ਹਾਲ ਹੈ ਭਾਈ?
ਹਾਂ, ਕਿਆ ਇਹ? ਆਲੂ, ਇਹਦਾ ਦਿਖਾ, ਇਹ ਤਾਂ ਵਿੱਚ ਰੱਖ ਬਜਾਤੀ ਦੇ। ਇਹਦਾ ਕੱਢ ਬਾਹਰ।
ਤਾਂ ਬੀਜ ਦਿਖਾਈ ਦਿੰਦੇ ਆ। ਜਿਹਨੂੰ ਰੇਟ ਮਿਲ ਗਿਆ ਉਹਨੂੰ ਸੁਰਗ ਆ। ਗੱਗੇ ਤੋਂ ਬੀਜ ਦਿਖਾਈ ਦਿੰਦੇ ਆ।
ਹੁਣ ਤਾਂ ਖਾਸਾ ਰੇਟ ਆ।
ਹੈਂ? ਹੁਣ ਤਾਂ ਰੇਟ ਬਹੁਤ।
ਜਾਂ ਲੈ ਜਾ ਕੱਟ ਕੱਟ ਕੇ ਵੇਚਿਆ।
ਜਿਆਦੀ ਨਾ ਵੇਚਿਆ, ਜਿਆਦੀ ਨਾ ਰੇਟ ਹੈਗਾ।
ਆਹ ਕੀ ਚੀਜ਼ ਆ?
ਹੈਂ? ਕਿਹੜੀ? ਆਹ?
ਹਾਂ।
ਆਹ।
ਆਹ ਖਾਦ।
ਖਾਦ ਹੈ।
ਖਾਦ ਆ।
ਇਹ ਖਾਦ ਆ ਜੀ।
ਗਿੱਦੜ ਦੀ ਖਾਦ ਆ।
ਗਿੱਦੜ ਦੀ ਖਾਦ ਆ ਇਹ।
ਆਹ ਤਾਂ ਤਜਰਬਾ ਉਹਦਾ ਬਹੁਤ ਲੋਟ ਤਾ।
ਕਾਪੀ ਕਿਆ ਕਰੇ ਹੱਥ ਫਿਰ?
ਹੈਂ?
ਇਹ ਤਾਂ ਸਾਡਾ ਲੋਟ ਨਹੀਂ ਆਇਆ, ਚੱਲ ਲੋਟ ਆ ਗਿਆ।
ਆਹ ਤਜਰਬਾ ਬਹੁਤ।
ਤੇਰਾ ਗੰਨਾ ਕਿੱਦਾਂ ਉੱਥੇ? ਜਿੱਥੇ ਮਾਰਾ ਤਾ ਰੂਟਾਵੀਟਰ?
ਜੰਮਿਆ ਇੱਕ ਸਿਆੜ ਦਿਖਣ ਲੱਗ ਗਏ ਹੁਣ।
ਬਸ ਠੀਕ ਹੈ।
ਥੋੜੇ ਲੇਟ ਆ, ਥੋੜੇ ਜਿਹੇ ਘੱਟ ਆ ਸਾਡੇ। ਥੋੜੇ ਤੋਂ ਪਹਿਲਾਂ ਨਾ।
ਹਾਂ, ਹਾਂ।
ਸਾਡੇ ਨਿਕਲਦਾ ਹੁਣ ਗੰਨਾ, ਰੋਜ਼ ਬਹੁਤ ਨਿਕਲਦਾ। ਗਰਮੈਸ਼ ਦਾ ਫਰਕ ਪੈਣਾ ਨਾ ਹੁਣ। ਦਿਖਾਉਂਗੇ ਉਹ ਵੀ ਆਪਾਂ ਇੱਕ ਅੱਧੇ ਦਿਨ ਚ।
ਮਿਸਤਰੀ ਹੁਣ ਅੜ ਗਿਆ ਕਿ ਨਹੀਂ ਅਜੇ?
ਮਿਸਤਰੀ ਬਾਈ ਕੱਲ੍ਹ ਨੂੰ ਵਿਦਾ ਕਰਨਾ ਹੁਣ। ਕੱਲ੍ਹ ਨੂੰ ਨਿਬੜ ਜੂਗਾ ਕੰਮ। ਉਹ ਤਾਂ ਕਹਿੰਦਾ ਮੈਂ ਅੱਜ ਨਿਬੇੜਨਾ, ਮੈਂ ਤੇ ਨਿਬੜਨਾ ਨਹੀਂ ਕਹਿੰਦਾ, ਮੈਂ ਚੱਲ ਕਹਿੰਦਾ ਜੱਦੀ ਦਿਹਾੜੀ ਲੱਗੀ ਕੱਲ੍ਹ ਨੂੰ ਵੀ ਲਾ ਦੂੰਗਾ ਫਿਰ।
ਅੱਛਾ।
ਕੱਲ੍ਹ ਨੂੰ ਨਿਬੜ ਜੂਗਾ।
ਫਰਸ਼ ਫੁਰਸ਼ ਲਾਤਾ ਹੈ। ਮਿਸਤਰੀ ਆਪਾਂ ਲਾਉਂਦੇ ਤਾਂ ਹਫ਼ਤੇ ਕੁ ਬਾਅਦ ਹੀ ਹੁੰਦੇ ਆ, ਮੈਂ ਵੀ ਹਫ਼ਤੇ ਕੁ ਬਾਅਦ ਹੀ ਲਾਇਆ ਤਾ। ਪਰ
ਲੈ ਜਾਂਦਾ ਸਾਡਾ ਮਹੀਨਾ ਖੰਡ ਲੈ ਜਾਂਦਾ।
40 ਦਿਨ ਲੈ ਗਿਆ।
ਮਿਸਤਰੀ ਦਾ ਕੰਮ ਇਹ ਆ ਬਾਈ। ਗਾਹਾਂ ਗਾਹਾਂ ਆਪਾਂ ਨੂੰ ਦਿਖੀ ਜਾਂਦਾ ਕੰਮ।
ਬੰਦਾ ਪਤਾ ਕੀ ਕਹਿੰਦਾ, ਹੁਣ ਸਾਰਾ ਉਹ ਇਕੱਠਾ ਕਰਿਆ ਪਿਆ, ਸੀਮੈਂਟ ਆ, ਬਜਰੀ ਬੁਜਰੀ ਵੀ ਆ ਵੀ ਕਰਾ ਲਾ।
ਹੈ
ਇਹ ਰਹਿ ਗਿਆ ਕੰਮ, ਰਹਿ ਜਾਂਦਾ ਬਾਈ।
ਜਿਹੜੇ ਆਪ ਪਪੂਲਰ ਆ, ਇਹਨਾਂ ਦੇ ਵਿੱਚ ਵਾੜ ਕੇ ਦੇਖੀ, ਧੁੱਪ ਆਉਂਦੀ ਨਹੀਂ ਹੈਗੀ।
ਇਹਨਾਂ ਚ ਕਿਆ ਆਉਂਦੀ?
ਜਿਹੜੇ ਆਹ ਖੜੇ ਸਾਹਮਣੇ।
3-4 ਸਾਲ ਦੇ ਆ ਉਹ।
ਚੌਥੇ ਸਾਲ ਚ ਆ ਮੈਂ ਕਹਿੰਦਾ ਇਹ।
ਆ ਤੂੰ ਇੱਧਰ ਦਿਖਾ ਦੇਣਾ ਹੋਊਗਾ ਸਾਨੂੰ।
ਚੌਥੇ ਸਾਲ।
ਦੇਖ ਇਹ ਅੰਦਰ ਵੜ ਜਾ, ਮਜਾਲ ਆ ਧੁੱਪ ਆ ਜਾਵੇ। ਪੱਤਾ ਇਹੋ ਜਿਹਾ। ਚਲੋ ਜੀ ਫਿਰ ਚੰਗਾ, ਮਿਲਦੇ ਆ ਕੱਲ੍ਹ ਨੂੰ ਭਾਈ।
ਮਿਲਦੇ ਕੱਲ੍ਹ ਨੂੰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।